ਅਮਰੀਕਾ ਦੇ ਫਲੋਰੀਡਾ ਦੇ ਵਿੱਚ 골ਫ ਕਲੱਬ ਦੇ ਬਾਹਰ ਗੋਲੀਆਂ ਚੱਲੀਆਂ ਨੇ ਜੀ ਹਾਂ ਦੱਸ ਦਈਏ ਕਿ ਇੰਟਰਨੈਸ਼ਨਲ 골ਫ ਕਲੱਬ ਦੇ ਨੇੜੇ ਫਾਇਰਿੰਗ ਹੋਈ ਹੈ ਤੇ ਇਸ ਦੌਰਾਨ ਟਰੰਪ ਨੇ ਜਿਹੜੇ ਉਹ 골ਫ ਕੀ ਡਰੇ ਸਨ ਤੇ ਅਚਾਨਕ ਜਿਹੜੀ ਫਾਇਰਿੰਗ ਹੈ ਉਹ ਸ਼ੁਰੂ ਹੋ ਜਾਂਦੀ ਹੈ ਜਿਸ ਦੇ ਵਿੱਚ ਹਾਲਾਕਿ ਫਾਇਰਿੰਗ ਤੋਂ ਬਾਅਦ ਦੱਸੇ ਜਾ ਰਿਹਾ ਹੈ ਕਿ ਜਿਹੜੇ ਡੋਨਾਲਡ ਟਰੰਪ ਨੇ ਉਹ ਸੁਰੱਖਿਅਤ ਨੇ ਪੁਲਿਸ ਨੇ ਹਮਲਾਵਰ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ ਜਿਸ ਦੇ ਕੋਲੋਂ AK47 ਬਰਾਮਦ ਕੀਤੀ ਗਈ ਹੈ ਤਾਂ ਦੱਸ ਦਈਏ ਕਿ ਹਮਲਾਵਰ ਟਰੰਪ ਤੋਂ 300 ਤੋਂ ਲੈ ਕੇ 400 ਗਜ ਦੂਰੀ ਤੇ ਸੀ ਇਸ ਕਰਕੇ 트럼ਪ ਦਾ ਬਚਾਅ ਹੋ ਗਿਆ ਤੇ ਦੱਸ ਦਈਏ ਕਿ ਅਮਰੀਕਾ ਦੇ ਫਲੋਰੀਡਾ ਦੇ ਵਿੱਚ ਇਹ ਵਾਰਦਾਤ ਹੋਈ ਹੈ ਜਿੱਥੇ ਕਿ 트럼ਪ ਇੰਟਰਨੈਸ਼ਨਲ ਗੋਲਫ ਕਲੱਬ ਨੇੜੇ ਫਾਇਰਿੰਗ ਹੋਈ ਹੈ ਇਸ ਦੌਰਾਨ ਟਰੰਪ ਦਾ ਕਹਿਣਾ ਹੈ ਕਿ ਉਹ ਬਿਲਕੁਲ ਸੁਰੱਖਿਅਤ ਨੇ ਤੇ ਜਿਹੜੀ ਗੋਲੀ ਆ ਉਹਨਾਂ ਦੇ ਨਹੀਂ ਲੱਗੀ ਹਾਲਾਂਕਿ ਜਿਹੜੀ ਫਾਇਰਿੰਗ ਆ ਉਹ ਬਾਹਰ ਹੁੰਦੀ ਹੈ ਹਾਲਾਂਕਿ ਦੱਸ ਦਈਏ ਕਿ ਨਾਲ ਹੀ ਕਿ ਜੁਲਾਈ ਮਹੀਨੇ ਦੇ ਵਿੱਚ ਵੀ ਫਾਇਰਿੰਗ ਹੋਈ ਸੀ ਜਦੋਂ ਅਮਰੀਕਾ ਦੇ ਵਿੱਚ ਫਾਇਰਿੰਗ ਹੋਈ ਸੀ ਤੇ ਡੋਨਾਲਡ ਟਰੰਪ ਦੇ ਕੰਨ ਦੇ ਉੱਤੇ ਜਿਹੜੀ ਗੋਲੀ ਆ ਉਹ ਲੱਗੀ ਸੀ ਕੰਨ ਨੂੰ ਛੂੰਦੀ ਹੋਈ ਉਹ ਨਿਕਲ ਗਈ ਸੀ ਤੇ ਡੋਨਾਲਡ ਟਰੰਪ ਨੂੰ ਉਸ ਤੋਂ ਬਾਅਦ ਸੁਰੱਖੇ ਦੱਸੇ ਗਏ ਸਨ ਤੇ ਹੁਣ ਦੁਬਾਰਾ ਇਹ ਹਮਲਾ ਹੋਇਆ ਏ ਤੇ ਵਜਾ ਕੀ ਰਹਿ ਰਹੀ ਹੈ ਇਸ ਹਮਲਿਆਂ ਦੇ ਪਿੱਛੇ ਇਸ ਦਾ ਹਾਲੇ ਕੁਝ ਪਤਾ ਨਹੀਂ ਲੱਗ ਸਕਿਆ ਪਰ ਫਿਲਹਾਲ ਉਸ ਹਮਲਾਵਰ ਕਿ ਹੈ ਉਹ ਕਿਤੀ ਜਾ ਰਹੀ ਹੈ